ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤੋਕੜਾਂ ਗੱਬਣਾ ਵੈੜਾਂ ਆ ਗਈਆਂ ਵੀਰੇ ਕੋਲੇ, ਜਰਸੀ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰੇ ਵੀਡੀਓ ਦੇਖਿਓ ਐਂਡ ਤਾਈਂ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਬਸ ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਠੀਕ ਠਾਕ ਵੀਰੇ, ਠੀਕ ਠਾਕ। ਹਾਂ ਵੀਰੇ, ਨਾਂ ਦੱਸੀ ਆਪਦਾ।
ਨਾਮ ਮੇਰਾ ਵਾ ਜੀ ਲਵਲੀ ਜੀ।
ਹਾਂਜੀ।
ਪਿੰਡ ਮੇਰਾ ਬਰਸੋਲਾ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ?
ਬਾਕੀ Kuljinder Dairy Farm ਵੇਖਣ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ।
ਹਾਂ ਤਾਂ ਵੀਰੇ ਆਪਣਾ ਫੋਨ ਨੰਬਰ ਬੋਲੀ।
ਤਿਰਾਸੀ ਛੇ ਸੌ ਇੱਕ ਚੌਂਤੀ ਪੰਜ ਸੌ ਦੋ।
ਠੀਕ ਹੈ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਵਰਸੋਲਾ।
ਹਾਂਜੀ, ਜ਼ਿਲ੍ਹਾ ਗੁਰਦਾਸਪੁਰ ਜੀ, ਪਿੰਡ ਵਰਸੋਲਾ ਜੀ।
ਠੀਕ ਆ।
ਹਾਂਜੀ।
ਤੋਕੜਾਂ ਗੱਬਣਾ ਅੱਜ ਆ ਗਈਆਂ ਵੀਰੇ ਕੋਲੇ?
ਵੀਰ ਜੀ, ਲੋਕਾਂ ਦੀ ਡਿਮਾਂਡ ਪਿਛਲੇ ਜਿਹੜੀ ਮੈਂ ਸੱਜਰਾਂ ਲੈਂਦੀਆਂ ਸੀ ਤੇ ਇੱਕ ਗੱਬਣ ਲੈਂਦੀ, ਤੇ ਉਹ ਵੀਰ ਕਹਿੰਦੇ ਵੀ ਜ਼ਿਆਦਾ ਮੈਨੂੰ ਫੋਨ ਆਏ ਵੀ ਮਤਲਬ ਤੋਕੜਾਂ ਗੱਬਣਾ ਵੀਰ ਜੀ ਕੋਈ ਹੋਏ, ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀਰ ਜੀ, ਅਗਲੇ ਵਾਰੀ ਤੋਕੜਾਂ ਗੱਬਣਾ ਲਿਆਵਾਂਗੇ ਚੰਗੀਆਂ।
ਠੀਕ ਹੈ ਜੀ। ਤੋਕੜਾਂ, ਹਾਂ ਚਲੋ ਇਹ ਹੁੰਦਾ ਕਿ ਇੱਕ ਇੱਕ ਤਾਂ ਬਿਲਕੁਲ ਇੱਕ
ਪਹਿਲਾਂ ਨਾ ਭਾਈ ਦੋਵੇਂ ਵੱਛੀਆਂ ਵੇਖੋ, ਨਗੀਨੇ ਕੱਢ ਕੇ ਲੈਂਦੇ ਦੋਵੇਂ।
ਇੱਕ ਹੁੰਦਾ ਕਿ ਕੋਈ ਕਈ ਵੀਰੇ ਚੋ ਲੈਂਦੇ ਆ ਟੁੱਕੀ, ਫੇਰ ਚੰਗੀ ਰਕਮ ਦੀ ਵਿਕ ਜਾਂਦੀ ਹੈ ਹਨਾ।
ਹਾਂਜੀ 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 ਹਾਂਜੀ।
ਤੋਕੜ ਗੱਬਣ ਦਾ ਇਹ ਹੁੰਦਾ ਵਾਧਾ। ਤਾਂ ਵੀਰੇ ਰੇਟ ਨੋਰਮਲ?
ਅਰੇ ਭਾਈ ਰੇਟ ਨਾਰਮਲ ਜੀ।
ਠੀਕ ਹੈ ਜੀ।
ਹਾਂਜੀ।
ਵੀਰੇ ਪਹਿਲੇ ਨੰਬਰ ਤੇ ਵੈੜ, ਇਹਦੇ ਬਾਰੇ ਦੱਸ ਦਿਓ।
ਇਹਦੇ ਕੋ ਭਾਜੀ ਨੌ ਕਿਲੋ ਦੁੱਧ ਜੇ ਇਹਦੇ ਕੋ।
ਨੌ ਕਿਲੋ ਦੁੱਧ ਆ।
ਹਾਂਜੀ, ਰਾਤ ਦੀਆਂ ਆਈਆਂ, ਚੈੱਕ ਵੀ ਕਰਾਤੀਆਂ ਆਪਾਂ, ਤਸੱਲੀ ਜੇ ਪੂਰੀ ਆਪਣੀ।
ਠੀਕ ਹੈ ਜੀ। ਠੀਕ ਹੈ ਜੀ। ਤਾਂ ਵੀਰੇ ਨੌ ਲੀਟਰ ਦੁੱਧ ਆ, ਕਿੰਨੇ ਚਿਰ ਦੀ ਗੱਭਣ ਆ?
ਹਾਂਜੀ। ਇਹ ਭਾਈ ਤਿੰਨਾਂ ਮਹੀਨਿਆਂ ਦੀਆਂ ਜੀ।
ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ।
ਚੈੱਕ ਪਾ ਜੀ। ਹਾਂਜੀ।
ਤਾਂ ਖੋਲੋ ਵੀਰੇ, ਤੋਰਾ ਵਿਖਾਈਏ। ਤਾਂ ਵੇਖੋ ਵੀਰੇ, ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ, ਨੌ ਲੀਟਰ ਦੁੱਧ ਆ। ਤਾਂ ਬਾਕੀ ਤੋਰਾ ਚੈੱਕ ਕਰ ਲਿਓ। ਥਣ ਬੜਾ ਪਿਆਰਾ ਲੱਗਿਆ, ਥਣ ਵਧੀਆ ਵੀਰੇ, ਚਵਾਈ ਵਾਲਾ ਥਣ ਲੱਗਿਆ। ਬਾਕੀ ਵੀਰੇ ਲੇਵੇ ਦੀ ਵੀ ਚੰਗੀ ਸੋਹਣੀ ਸਫਾਈ ਹੈ। ਤੋਰ ਦਿਓ ਜੀ, ਤੋਰ ਦਿਓ, ਤੋਰੋ ਤੋਰੋ। ਠੀਕ ਆ ਜੀ, ਸੋਹਣੀ ਵੈੜ ਆ। ਤਾਂ ਵੀਰੇ ਉਹ ਤਿੰਨਾਂ ਮਹੀਨਿਆਂ ਦੀ ਗੱਭਣ ਆ, ਨੌ ਲੀਟਰ ਦੁੱਧ।
ਇਹ ਆ ਵੀ ਛੇ ਦੰਦ ਜੇ।
ਐ ਸੀਗੀ
ਹਾਂਜੀ, ਛਿੱਗੀ ਜੇ, ਪਹਿਲਾਂ ਨਸੀ ਜੇ।
ਸ਼ਾਇਦ ਦੂਜੇ ਸੂਏ ਦੀ ਗੱਭਣ ਹੋਣੀ ਹੈ ਨਾ।
ਹਾਂਜੀ ਹਾਂਜੀ।
ਠੀਕ ਆ ਜੀ,
ਭਾਈ ਦੂਜਾ ਸੂਆ
ਠੀਕ ਆ ਜੀ। ਤਾਂ ਵੇਖੋ ਵੀਰੇ, ਲਾਗੇ ਤੋਂ ਥਣਾਂ ਦੀ ਕੁਆਲਿਟੀ ਇੱਕ ਵਾਰੀ ਚੈੱਕ ਕਰ ਲਓ। ਸੋਹਣਾ ਥਣ ਲੱਗਿਆ ਚਵਾਈ ਵਾਲਾ। ਤਾਂ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ, ਸੋਹਣੀ ਵੈੜ ਆ ਵੀਰਿਓ।
ਭਾਜੀ ਬਹੁਤ ਠੰਡੀ ਜੇ, ਜਿਹੜਾ ਮਰਜ਼ੀ ਬਹਿ ਜਾ ਥੱਲੇ,
ਸੀਸ ਲੱਗ। ਅੱਛਾ, ਕੋਈ ਇਹਨੂੰ ਵੰਗਾ ਪਾਉਣ ਦੀ ਨਹੀਂ ਲੋੜ।
ਕੋਈ ਨਹੀਂ ਭਾਜੀ। ਵੇਖੋ ਵੇਖੋ,
ਕਿਆ ਬਾਤ ਹੈ ਜੀ, ਸੋਹਣੀ ਵੈੜ ਆ, ਕਿਆ ਬਾਤ ਹੈ ਜੀ, ਬਹੁਤ ਚੰਗਾ ਚਵਾ ਲੱਗਿਆ ਨਾ।
ਧਾਰ ਵੀ ਭਾਜੀ ਮੋਟੀ ਲੱਗੀ ਆ।
ਠੀਕ ਹੈ ਵੀਰੇ, ਠੀਕ ਹੈ, ਰਹਿੰਦੇ ਰਹਿੰਦੇ ਥੱਲੇ ਚੋਂ।
ਹਾਂਜੀ
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰ ਲਈਏ ਤਾਂ ਵੈੜ ਕਿੰਨੇ ਦੀ ਦੇ ਦੇਣੀ ਆ ਇਹ?
ਵੀਰ ਜੀ, ਦੇ ਦਈਏ ਪੰਤਾਲੀ ਹਜ਼ਾਰ ਦੀ। ਵੇਖੋ ਵੱਛੀ ਦੀ ਚਮਕ ਚਮਕ ਵੇਖੋ, ਇਹ ਤਿੰਨ ਚਾਰ ਸੂਬੇ ਰਮਾਨ ਨਾਲ ਜਿਹੜਾ ਮਰਜ਼ੀ ਲੈ ਕੇ ਜਾ ਸਕਦਾ ਹੈ ਕਿ ਨਹੀਂ।
ਪੰਤਾਲੀ। ਸੋਹਣੀ ਆ ਵੈੜ ਹਨਾ। ਕਰਦੀ ਮਾਨ ਤਨ ਵੀਰੇ।
ਬਾਕੀ ਵੀਰ ਜੀ ਤੁਸੀਂ ਕਰਾ ਦਿਓ।
ਦੋ ਹਜ਼ਾਰ ਛੱਡ ਦਈਏ ਚੱਲ ਹਨਾ, ਜ਼ਿਆਦਾ ਨਹੀਂ, ਤਰਤਾਲੀ ਦੀ।
ਵੀਰ ਜੀ ਹਾਂ ਨਾ ਪੂਰੇ ਚਾਲੀ ਹਜ਼ਾਰ ਦੀ ਦੇਣੀ ਆ।
ਚਾਲੀ ਹਜ਼ਾਰ ਦੀ ਹਾਂ ਨਾ।
ਹਾਂਜੀ ਹਾਂਜੀ, ਚਾਲੀ ਹਜ਼ਾਰ ਦੀ ਦੇਣੀ ਜੀ।
ਠੀਕ ਆ ਜੀ, ਉਹ ਚੋਂ ਵੀ ਛੋਟ ਛੱਪਾ ਹੋ ਜੂ ਜੀ।
ਹਾਂਜੀ ਵੀਰ ਜੀ, ਜੋੜਾ ਜਾਏਗਾ ਤਾਂ ਉਹਨਾਂ 'ਚ ਫਿਰ ਕਰ ਦਾਂਗੇ।
ਅੱਛਾ, ਦੂਸਰੀ ਦਾ ਵੀ ਰੇਟ ਦੱਸੋਗੇ।
ਹਾਂ, ਦੂਸਰੀ ਦਾ ਵੀ ਕਰ।
ਹੁਣ ਇਹ ਚਾਲੀ ਹਜ਼ਾਰ ਦੀ ਤੁਸੀਂ ਕਿਹਾ।
ਇਹ ਚਾਲੀ ਹਜ਼ਾਰ ਦੀ, ਹਾਂ ਨਾ ਵੀਰ ਜੀ, ਇੱਕੋ ਰੰਗ ਵੀਰ ਜੀ, ਕਾਲੀ ਸ਼ਾਹ ਰੰਗ ਹੈ ਇੱਕੋ ਹੀ, ਬਲੈਕ ਜਰਸੀ ਜੇ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ।
ਹਾਂਜੀ
ਤਾਂ ਵੀਰੇ ਕੋਈ ਨਾ, ਜੇ ਕੋਈ ਕੱਲੀ ਕੱਲੀ ਵੀਰਾ ਖੜੂਗਾ, ਇਹ ਦੋ ਹਜ਼ਾਰ ਛੱਡ ਦੀ, ਹੋਰ ਅਠੱਤੀ ਹਜ਼ਾਰ ਦੀ ਹਾਂ ਨਾ ਜਿਹੜੀ, ਹਨਾ?
ਹਾਂਜੀ ਚਲੋ ਠੀਕ ਹੈ ਵੀਰ ਜੀ, ਕੋਈ ਗੱਲ ਕੋਈ ਗੱਲ ਨਹੀਂ।
ਬਿਲਕੁਲ, ਕਿਉਂਕਿ ਕਈ ਵੀਰ ਕੱਲੇ ਕੱਲੇ ਦੇ ਡਿਮਾਂਡ ਹੁੰਦਾ ਹਨਾ।
ਹਾਂਜੀ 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 ਕੋਈ ਨਹੀਂ।
ਤਾਂ ਵੀਰੇ ਉਹ ਇਹ ਅਠੱਤੀ ਹਜ਼ਾਰ ਦੀ ਵੈੜ ਹੋ ਜੂ, ਫੋਨ ਤੁਸੀਂ ਲਾ ਲਿਓ। ਤਾਂ ਇਹ ਇਹਦੇ ਬਾਰੇ ਦੱਸੀ ਵੀਰੇ, ਦੂਜੇ ਨੰਬਰ ਵਾਲੀ ਪਹਿਲਣ ਵੱਛੀ ਆ, ਇਹ ਵੀ ਕਿੰਨੇ ਚਿਰ ਦੀ ਗੱਭਣ ਆ ਜੀ?
ਬਾਕੀ ਠੰਡੀ ਠੰਡੀ। ਇਹ ਵੀ ਭਾਜੀ ਪਹਿਲਣ ਵੱਛੀ ਜੇ। ਹਾਂਜੀ, ਇਹ ਵੀ ਤਿੰਨਾਂ ਮਹੀਨਿਆਂ ਦੀ ਜੇ।
ਤਿੰਨਾਂ ਦੀ ਆ, ਚੈੱਕ ਪਾਸ ਹੋ ਗਈ।
ਹਾਂਜੀ, ਚੱਕ ਭਾਜੀ ਦੋਵੇਂ ਰਾਤ ਦੀਆਂ ਚੱਕ ਹੋ ਗਈਆਂ ਆਈਆਂ ਜਦੋਂ।
ਠੀਕ ਆ ਜੀ, ਲੈ ਆਓ।
ਹਾਂਜੀ
ਤਾਂ ਵੇਖੋ ਵੀਰੇ, ਬੋਦੀ ਵਾਲੀ ਵੈੜ ਆ, ਜਰਸੀ, ਚੈੱਕ ਕਰ ਲਓ, ਸੋਹਣੀ ਵੈੜ ਆ ਇਹ ਵੀ।
ਹਾਂਜੀ
ਤੇ ਥਣ ਇਹਨੂੰ ਬੜਾ ਪਿਆਰਾ ਲੱਗਿਆ, ਗੁਲਾਬੀ ਗੁਲਾਬੀ ਥਣ ਆ ਗਿਆ। ਤਾਂ ਬਾਕੀ ਵੀਰੇ ਉਹ ਮੇਨ ਗੱਲ ਹੁੰਦੀ ਹੈ, ਤੋਕੜ ਗੱਭਣ ਪਸ਼ੂ ਦਾ ਲੇਵਾ ਲੂਵਾ ਸਾਫ਼ ਹੋਵੇ, ਗਾੜੀ ਢੁੱਕੀ ਫੇਰ ਵਿਕ ਜਾਂਦੀ ਆ। ਲੇਵੇ ਦੀ ਬਹੁਤ ਸਫਾਈਆਂ ਨੇ, ਚੈੱਕ ਕਰ ਲਓ, ਲੇਵਾ ਬਹੁਤ ਸਾਫ਼ ਲੱਗਿਆ, ਥਣ ਵੀ ਬੜਾ ਪਿਆਰਾ ਲੱਗਿਆ। ਠੀਕ ਹੈ ਜੀ, ਇਹ ਵੀ ਸੋਹਣੀ ਵੈੜ ਆ ਗਈ ਵੀਰਿਓ, ਇੱਕੋ ਜਿਹੇ ਕੱਦ ਕਾਠ ਆ, ਲੇਵੇ ਲੂਵੇ ਦੀਆਂ ਚੰਗੀਆਂ ਸਫਾਈਆਂ, ਥਣ ਥੁਣ ਬੜੇ ਪਿਆਰੇ ਲੱਗੇ।
ਹਾਂਜੀ ਹਾਂਜੀ ਵੀਰ ਇਹ ਵੀ ਵੀਰ ਜੀ ਛੇ ਦੰਦ ਜੇ ਵੱਛੀ।
ਪਿੱਛੇ ਛੇ ਦੰਦ ਆ ਜੀ।
ਹਾਂਜੀ ਹਾਂਜੀ ਹਾਂ, ਚੈੱਕ ਕਰ ਲਾ।
ਠੀਕ ਹੈ ਜੀ, ਬਿਲਕੁਲ।
ਹਾਂਜੀ, ਜੋ ਵੀਰ ਜੀ ਕਹਿ ਦਾਂਗੇ ਅਸੀਂ ਉਹ ਚੀਜ਼ ਨਿਕਲੇਗੀ, ਇਹ ਨਹੀਂ ਵੀ ਗਲਤ ਕੰਮ ਨਿਕਲੂਗਾ।
ਤਾਂ ਵੇਖੋ ਵੀਰੇ, ਇਹ ਵੀ ਛੇ ਦੰਦ ਆ। ਠੀਕ ਹੈ ਜੀ,
ਜੋ ਵੀ ਹੈਗੇ ਸਾਰਾ ਕੁਝ ਚਾਹੀਏ ਦੱਸਣਾ ਜੀ।
ਥਣ ਨੂੰ ਵੀ ਨੋਕਲ ਆ ਗਿਆ ਹਨਾ।
ਵਧੀਆ ਠੰਡੀ ਭਾਜੀ, ਸੀਲ ਸਲੱਗ, ਕੋਈ ਰਸੀ ਰੁਸੀ ਨਹੀਂ, ਕੋਈ ਕੁਛ ਨਹੀਂ, ਜਿੱਦਾਂ ਮਰਜੀ।
ਠੀਕ ਹੈ ਜੀ, ਸੋਹਣੀ ਵੈੜ ਆ। ਤਾਂ ਵੀਰੇ ਇਹਦਾ ਮੁੱਲ?
ਮੁੱਲ ਵੀਰ ਜੀ ਦੇ ਦੀ ਸੰਤਾਲੀ ਹਜ਼ਾਰ ਦੀ।
ਠੀਕ ਹੈ ਜੀ, ਤਿੰਨ ਛੱਡੋ, ਚੁਤਾਲੀ ਹਜ਼ਾਰ ਦੀ।
ਵੀਰ ਜੀ, ਚਾਲੀ ਹਜ਼ਾਰ ਦੀ ਦਵਾਂਗੇ ਇਹ ਵੀ।
ਇਹ ਵੀ ਚਾਲੀ ਦੀ, ਕਿਆ ਬਾਤ ਹੈ, ਉਹ ਚੋਂ ਵੀ ਮਾਨਤਨ ਹੋ ਜੂ।
ਹਾਂਜੀ, ਇਹ ਵੀ ਚਾਲੀ ਹਜ਼ਾਰ ਦੀ ਦਵਾਂਗੇ। ਹਾਂਜੀ ਵੀਰ ਜੀ, ਹੁਣ ਤੁਸੀਂ ਆਪਣੇ
ਨਹੀਂ ਜਾਇਜ਼ ਆ, ਐਵੇਂ ਕਰਦੇ ਵੀਰੇ,
ਦੇਖੋ ਬਾਈ ਵੀਰ ਜੀ, ਗਾੜੀ ਵੇਖੋ, ਜਿੰਨੇ ਜਿੰਨੇ ਦੀਆਂ ਰਕਮਾਂ ਦੇਣ ਡਿਆ ਨਾ, ਤੇ ਇਹ ਪੰਜ ਚਾਰ ਚਾਰ, ਇਹ ਤੀਜਾ ਮਹੀਨਾ ਤੇ ਪੰਜ ਪੰਜ ਮਹੀਨੇ ਦੁੱਧ ਜਿਹੜਾ ਮਰਜ਼ੀ ਪੀ ਕੇ ਨਾ ਆਪਣੇ ਪੈਸੇ ਪੂਰੇ ਕਰ ਲੂ, ਉਸ ਤੋਂ ਬਾਅਦ ਫੇਰ ਉਹਨਾਂ ਦੀ ਰਕਮਾਂ ਖੜੀਆਂ ਵਾ।
ਕਿਆ ਬਾਤ।
ਠੀਕ ਹੈ ਨਾ? ਤੁਸੀਂ ਚੱਡਾ ਵੀ ਵੇਖੋ ਭਾਜੀ,
ਤਾਂ ਵੇਖੋ ਵੀਰੇ, ਬਾਕੀ ਵੀਰੇ ਇੱਕ ਹੋਰ ਆ, ਉਹ ਅਠੱਤੀ ਦੀ ਕਰਤੀ ਆਪਾਂ ਹਨਾ।
ਆਹ ਵੇਖੋ ਵੀਰ ਜੀ, ਚੋਣ ਚਾਣ ਬੜੀ ਵਧੀਆ ਲੱਗੀ ਇਹਨੂੰ ਵੀ,
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਥੱਲੇ ਨਾ ਚੋ।
ਠੰਡੀ।
ਤਾਂ ਵੀਰੇ ਇਹ ਚਾਲੀ ਦੀ, ਉਹ ਅਠੱਤੀ ਦੀ, ਤੇ ਕੋਈ ਜੋੜਾ ਪਾ ਲੂਗਾ ਮਾਨਤਨ ਹੋ ਜੂ ਹਨਾ।
ਹਾਂਜੀ ਹਾਂਜੀ ਕਰ ਦਾਂਗੇ ਭਾਜੀ।
ਤਾਂ ਵੇਖੋ ਵੀਰੇ, ਜੇ ਕੋਈ ਵੀਰ ਚਾਹਵਨ ਹੋਊਗਾ ਜੋੜੇ ਦਾ ਹੀ, ਇਹ ਅਠੱਤੀ ਹਜ਼ਾਰ ਦੀ ਵੀਰੇ ਨੇ ਕਿਹਾ ਵਾ, ਇਹ ਚਾਲੀ ਦੀ ਕਿਹਾ ਵਾ, ਜੋੜੇ ਚੋਂ ਮਾਨਤਨ ਹੋ ਜੂ।
ਹਾਂਜੀ ਹਾਂਜੀ
ਜੇ ਕੋਈ ਕੱਲੀ ਵੀ ਇਹ ਵੈ ਵੈੜ ਵੀ ਕੱਲੀ ਪਾਊਗਾ ਵੀਰੇ, ਇੱਕ ਹਜ਼ਾਰ ਛੱਡ ਦੇ, ਚੱਲ ਜ਼ਿਆਦਾ ਨਹੀਂ, ਜਾਇਜ਼ ਰੇਟ ਆ ਤੇਰਾ, ਜਾਇਜ਼ ਆ ਹਨਾ।
ਚਲੋ ਠੀਕ ਆ ਭਾਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ
ਇੱਕ ਹਜ਼ਾਰ ਵੀਰੇ ਹੋਰ ਛੱਡ ਦੂ ਵੀਰੇ, ਰੇਟ ਵੀਰ ਨੇ ਬਿਲਕੁਲ ਜਾਇਜ਼ ਕੀਤਾ ਵਾ, ਕੋਈ ਪੰਜਾਹ ਪਚਵੰਜਾ ਵਾਲਾ ਵੱਟਾ ਨਹੀਂ ਹੈਗਾ, ਫੁੱਲ ਮਾਨ ਆ।
ਭਾਜੀ। ਹੁਣ ਅਸੀਂ ਫੁੱਲ ਫੁੱਲ ਮਾਨ ਕੀਤਾ ਜੀ ਅਸੀਂ। ਹਾਂਜੀ
ਤਾਂ ਵੇਖੋ ਵੀਰੇ, ਇਹ ਹਜ਼ਾਰ ਘੱਟ ਚਾਲੀ ਦੀ ਆ, ਇਹ ਹੋ ਗਈ ਅਠੱਤੀ ਹਜ਼ਾਰ ਦੀ।
ਹਾਂਜੀ ਹਾਂਜੀ
ਜੇ ਕੋਈ ਤੁਸੀਂ ਜੋੜਾ ਪਾ ਲੋਗੇ, ਉਹ ਚੋਂ ਮਾਨਤਾਨ ਵੀਰ ਕਰ ਦੂ, ਰੇਟ ਨੋਰਮਲ ਆ।
ਬਾਕੀ ਭਾਈ ਇਹ ਇੰਨੇ ਦੀਆਂ ਮਿਲਣੀਆਂ ਨਹੀਂ ਪਰ ਥੋੜ੍ਹੀਆਂ ਮਿਲਣੀਆਂ।
ਨਹੀਂ ਮਿਲਣੀਆਂ ਵੀਰੇ, ਨਹੀਂ ਮਿਲਣੀਆਂ, ਸਾਫ਼ ਆ ਲੇਵੇ ਲੂਵੇ ਦੀਆਂ।
ਹਾਂਜੀ
ਜੋੜਾ ਖੋਲ ਇੱਕ ਵਾਰੀ ਵੀਰੇ, ਤੋਰਾ ਵਿਖਾ ਦਈਏ ਹਨਾ।
ਹਾਂਜੀ
ਤਾਂ ਵੇਖੋ ਵੀਰੋ, ਫੋਨ ਤੁਸੀਂ ਵੀਰ ਨੂੰ ਲਾ ਲਿਓ, ਥਣ ਥੁਣ ਚੰਗੇ ਲੱਗੇ ਆ ਤੇ ਤੋਕੜਾਂ ਗੱਬਣਾ ਨੇ, ਤਿੰਨਾਂ ਤਿੰਨਾਂ ਮਹੀਨੇ ਦੇ ਚੈੱਕ ਪਾਸ ਆ। ਬਾਕੀ ਵੀਰੇ ਤੁਸੀਂ ਆਪ ਦੀ ਕਿਹੜੀ ਚੈੱਕ ਕਰਨੀ ਜਾਂ ਕਿਵੇਂ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ ਨਾ ਵੀਰੇ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ ਜੀ।
ਤੁਸੀਂ ਆਪ ਦੀਆਂ ਇੱਥੇ ਆ ਜਾਓ, ਚੈੱਕ ਕਰਨ ਚੋਵੋ, ਚੈੱਕ ਕਰੋ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ ਵੀਰਿਓ।
ਆਪਣੇ ਦੋ ਟਾਈਮ ਚ ਦੋ ਟਾਈਮ ਚਵਾਓ ਭਾਜੀ ਬਾਕੀ।
ਬਾਕੀ ਇੱਕੋ ਜਿਹੇ ਕੱਦ ਕਾਠ ਆ, ਸੋਹਣੀਆਂ ਵੈੜਾਂ ਨੇ, ਤਿੰਨਾਂ ਤਿੰਨਾਂ ਮਹੀਨਿਆਂ ਦੀਆਂ ਚੈੱਕ ਪਾਸ ਆ। ਲੈ ਵੀਰੇ ਲੈ ਆ, ਲੈ ਆਓ ਸਾਹਿਬ, ਲੈ। ਠੀਕ ਹੈ ਜੀ, ਬਹੁਤ ਸੋਹਣੀਆਂ ਵੈੜਾਂ ਵੀਰੇ।
ਦੇਖੋ ਬੂਥੀਆਂ ਭਾਜੀ, ਬੂਥੀਆਂ ਵਿਖਾਓ। ਹਾਂਜੀ
ਤਾਂ ਵੇਖੋ ਵੀਰੇ, ਬਾਕੀ ਫੋਨ ਤੁਸੀਂ ਲਾ ਲਿਓ ਵੀਰ ਨੂੰ। ਤਾਂ ਬਾਕੀ ਇਹੋ ਬੇਨਤੀ ਹੁੰਦੀ ਹੈ ਕਿ ਵੀਰੇ ਜਿੰਨਾ ਵੀਰਾਂ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਵੀਰੇ ਐਡਰੈਸ ਦੱਸੀ, ਪਿੰਡ ਬੋਲਦੀਆਂ ਕਰੀ ਆਪਣਾ।
ਹਾਂਜੀ। ਪਿੰਡ ਮੇਰਾ ਵੀਰ ਜੀ ਭਠੋਲਾ ਜੇ,
ਹਾਂਜੀ,
ਜ਼ਿਲ੍ਹਾ ਗੁਰਦਾਸਪੁਰ ਜੇ।
ਠੀਕ ਹੈ ਜੀ,
ਗੁਰਦਾਸਪੁਰ ਨੂੰ ਇੱਥੋਂ ਸਿਰਫ ਚਾਰ ਕਿਲੋਮੀਟਰ ਜੇ।
ਠੀਕ ਹੈ ਜੀ।
ਹਾਂਜੀ।
ਤਾਂ ਬਾਕੀ ਫੋਨ ਨੰਬਰ ਬੋਲ ਦੇ ਵੀਰੇ।
ਤਿਰਾਸੀ ਛੇ ਸੌ ਇੱਕ ਚੌਂਤੀ ਪੰਜ ਸੌ ਦੋ ਜੀ।
ਠੀਕ ਆ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।